ਬੰਬਾਂ ਦੇ ਮਾਮਲੇ ਦੇ ਵਿੱਚ Partap Singh Bajwa ਤੋਂ 5.5 ਘੰਟੇ ਤੱਕ ਪੁੱਛ ਪੜਤਾਲ ਹੋਈ। Partap Singh Bajwa ਤੋਂ 25 ਸਵਾਲ ਪੁੱਛੇ ਗਏ। ਆਖਰਕਾਰ ਕਿਹੜੇ ਸਵਾਲ Partap Singh Bajwa ਨੂੰ ਕੀਤੇ ਗਏ, ਇਸ ਨੂੰ ਲੈ ਕੇ ਤੁਹਾਨੂੰ ਪੂਰੀ ਖਬਰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। Partap Singh Bajwa ਦੇ ਵੱਲੋਂ ਦਿੱਤੇ ਗਏ ਬੰਬਾਂ ਦੇ ਬਿਆਨ ਨੂੰ ਲੈ ਕੇ ਸਿਆਸਤ ਭਖਦੀ ਜਾ ਰਹੀ ਹੈ। ਕੱਲ੍ਹ ਦਾ ਸਾਰਾ ਦਿਨ ਹੰਗਾਮੇਦਾਰ ਰਿਹਾ। Partap Singh Bajwa ਕੱਲ੍ਹ ਦੁਪਹਿਰ ਸਾਈਬਰ ਥਾਣੇ ਦੇ ਵਿੱਚ ਪੇਸ਼ ਹੋਏ, ਜਿੱਥੇ ਪੁਲਿਸ ਨੇ ਉਹਨਾਂ ਤੋਂ 5 ਘੰਟੇ 25 ਮਿੰਟ ਤੱਕ ਪੁੱਛ ਪੜਤਾਲ ਕੀਤੀ। ਪੁਲਿਸ ਸੂਤਰਾਂ ਮੁਤਾਬਿਕ Partap Singh Bajwa ਨੂੰ ਲਗਭਗ 25 ਸਵਾਲ ਪੁੱਛੇ ਗਏ। Partap Singh Bajwa ਕੱਲ੍ਹ ਦੁਪਹਿਰ 2:30 ਵਜੇ ਅੰਦਰ ਗਏ ਅਤੇ ਦੇਰ ਸ਼ਾਮ 8 ਵਜੇ ਬਾਹਰ ਆਏ। ਪੁਲਿਸ ਵੱਲੋਂ Partap Singh Bajwa ਦੇ ਕੋਲੋਂ ਟੀਵੀ ਚੈਨਲ ਉੱਤੇ ਦਿੱਤੀ ਇੰਟਰਵਿਊ ਬਾਰੇ ਸਵਾਲ ਜਵਾਬ ਕੀਤੇ ਗਏ। ਬਾਜਵਾ ਨੂੰ ਪੁੱਛਿਆ ਗਿਆ ਕਿ ਉਹਨਾਂ ਨੂੰ ਬੰਬਾਂ ਬਾਰੇ ਜਾਣਕਾਰੀ ਕਿੱਥੋਂ ਮਿਲੀ। ਇਹ ਵੀ ਪੁੱਛਿਆ ਗਿਆ ਕਿ ਜੇ ਉਹਨਾਂ ਕੋਲ ਪੁਖਤਾ ਜਾਣਕਾਰੀ ਸੀ ਤਾਂ ਉਹਨਾਂ ਨੇ ਰਾਜ ਸਰਕਾਰ ਜਾਂ ਪੁਲਿਸ ਦੇ ਨਾਲ ਸਾਂਝੀ ਕਿਉਂ ਨਹੀਂ ਕੀਤੀ। Partap Singh Bajwa ਨੂੰ ਪੰਜਾਬ ਦੀ ਸੁਰੱਖਿਆ ਦਾ ਵਾਸਤਾ ਪਾ ਕੇ ਜ਼ਿੰਮੇਦਾਰ ਨਾਗਰਿਕ ਹੋਣ ਦੇ ਨਾਤੇ ਬੰਬਾਂ ਬਾਰੇ ਪੁਲਿਸ ਨਾਲ ਜਾਣਕਾਰੀ ਸਾਂਝੀ ਕਰਨ ਲਈ ਕਿਹਾ ਗਿਆ। ਸੂਤਰਾਂ ਅਨੁਸਾਰ ਪੁੱਛ ਪੜਤਾਲ ਦੌਰਾਨ ਬਾਜਵਾ ਨੇ ਪੁਲਿਸ ਦੇ ਸਾਰੇ ਸਵਾਲਾਂ ਦੇ ਗੋਲਮੋਲ ਜਵਾਬ ਦਿੱਤੇ। ਥਾਣੇ ਤੋਂ ਬਾਹਰ ਆ ਕੇ Partap Singh Bajwa ਨੇ ਕਿਹਾ ਕਿ ਪੁਲਿਸ ਨੇ ਜਿੰਨੇ ਵੀ ਸਵਾਲ ਕੀਤੇ, ਉਹਨਾਂ ਦਾ ਡਟ ਕੇ ਅਤੇ ਬੇਖੌਫ ਜਵਾਬ ਦਿੱਤਾ। ਹੁਣ ਵੀ ਜਦੋਂ ਪੁਲਿਸ ਦੁਬਾਰਾ ਸੱਦੇਗੀ, ਉਹ ਹਮੇਸ਼ਾ ਜਾਂਚ ਦੇ ਵਿੱਚ ਸ਼ਾਮਲ ਹੋਣਗੇ। ਤਾਂ ਇੱਕ ਵਾਰ ਫੇਰ ਤੁਹਾਨੂੰ ਦੱਸ ਦਿੰਦੇ ਹਾਂ, ਬੀਤੇ ਦਿਨੀ Partap Singh Bajwa ਤੋਂ ਬੰਬਾਂ ਦੇ ਮਾਮਲੇ ਦੇ ਵਿੱਚ 5.5 ਘੰਟੇ ਤੱਕ ਪੁੱਛ ਪੜਤਾਲ ਹੋਈ। ਕਰੀਬ ਜਾਣਕਾਰੀ ਇਹ ਹੈ ਕਿ ਉਹਨਾਂ ਤੋਂ 25 ਸਵਾਲ ਕੀਤੇ, ਜਿਸ ਦੇ ਵਿੱਚ ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ ਕਿ ਸਾਰੇ ਸਵਾਲਾਂ ਦੇ ਜਵਾਬ ਨੇ ਜਿਹੜੇ Partap Singh Bajwa ਦੇ ਵੱਲੋਂ ਗੋਲਮੋਲ ਕਰਕੇ ਦਿੱਤੇ ਗਏ। ਕਿਹੜੇ ਸਵਾਲ ਨੇ ਜਿਹੜੇ Partap Singh Bajwa ਤੋਂ ਪੁੱਛੇ ਗਏ, ਇੱਕ ਵਾਰ ਫੇਰ ਤੁਹਾਨੂੰ ਦੱਸ ਦਿੰਦੇ ਹਾਂ। ਪੁਲਿਸ ਦੇ ਵੱਲੋਂ ਬਾਜਵਾ ਦੇ ਕੋਲੋਂ ਟੀਵੀ ਚੈਨਲ ਉੱਤੇ ਦਿੱਤੀ ਇੰਟਰਵਿਊ ਬਾਰੇ ਸਵਾਲ ਜਵਾਬ ਕੀਤੇ ਗਏ। ਬਾਜਵਾ ਨੂੰ ਪੁੱਛਿਆ ਗਿਆ ਕਿ ਉਹਨਾਂ ਨੂੰ ਬੰਬਾਂ ਬਾਰੇ ਜਾਣਕਾਰੀ ਕਿੱਥੋਂ ਮਿਲੀ ਹੈ। ਇਹ ਵੀ ਪੁੱਛਿਆ ਗਿਆ ਕਿ ਜੇ ਉਹਨਾਂ ਕੋਲ ਪੁਖਤਾ ਜਾਣਕਾਰੀ ਸੀ ਤਾਂ ਉਹਨਾਂ ਨੇ ਰਾਜ ਸਰਕਾਰ ਜਾਂ ਪੁਲਿਸ ਦੇ ਨਾਲ ਸਾਂਝੀ ਕਿਉਂ ਨਹੀਂ ਕੀਤੀ। ਇਸ ਨਾਲ ਹੀ ਤੁਹਾਨੂੰ ਦੱਸ ਦਈਏ, Partap Singh Bajwa ਦੇ ਵੱਲੋਂ FIR ਰੱਦ ਕਰਵਾਉਣ ਦੇ ਲਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਪਟੀਸ਼ਨ ਉੱਤੇ ਅੱਜ ਸੁਣਵਾਈ ਹੋਵੇਗੀ। ਬਾਜਵਾ ਨੇ ਬੰਬਾਂ ਵਾਲੇ ਬਿਆਨ ਨੂੰ ਲੈ ਕੇ ਮੋਹਾਲੀ ਥਾਣੇ ਦੇ ਵਿੱਚ ਦਰਜ ਕੇਸ ਰੱਦ ਕਰਵਾਉਣ ਦੀ ਮੰਗ ਕੀਤੀ ਹੈ। ਹਾਈ ਕੋਰਟ ਨੇ ਬਾਜਵਾ ਦੇ ਐਡਵੋਕੇਟ ਅਤੇ ਸੀਨੀਅਰ ਵਕੀਲ APS Deol ਰਾਹੀਂ ਦਾਇਰ ਇਸ ਪਟੀਸ਼ਨ ਨੂੰ ਬੁੱਧਵਾਰ ਦੇ ਲਈ ਸੂਚੀਬੱਧ ਕੀਤਾ ਹੈ।